ਅੱਜ ਮੈਂ ਪੂਰੀ ਟੀਮ ਨੂੰ ਲੈ ਕੇ ਬਾਬੂ ਜੀ ਦੇ ਚਰਨਾਂ 'ਚ ਆ ਗਿਆ ਸਮਝ ਲਓ, ਜੈਣੇ ਦੀ ਸ਼ਰਨ 'ਚ ਆ ਗਿਆ ਸਮਝ ਲਓ। ਇਹ ਪੂਰੀ ਟੀਮ ਮੇਰੇ ਨਾਲ ਖੜੀ ਹੈ। ਬਾਬੂ ਜੀ, ਅੱਜ ਤੋਂ ਅਸੀਂ ਤੁਹਾਡੇ ਨਾਲ ਹੈ, ਹਿੱਕ ਨਾਲ ਹਿੱਕ ਜੋੜ ਕੇ, ਕੰਧੇ ਨਾਲ ਕੰਧਾ ਜੋੜ ਕੇ, ਦਿਲ ਨਾਲ ਦਿਲ ਜੋੜ ਕੇ ਔਰ ਰਾਤ ਦਿਨ ਮਿਹਨਤ ਕਰਾਂਗੇ, ਜਿੱਥੋਂ ਤੱਕ ਹੋ ਸਕੇ ਤੁਹਾਨੂੰ ਬੁਲੰਦੀਆਂ ਤੇ ਲੈ ਜਾਵਾਂਗੇ।
ਤੇ ਮੈਂ ਘਰ ਵਾਪਸੀ ਦੁਬਾਰਾ ਕਰ ਲਈ ਹੈ। ਮੈਂ ਬੜਾ ਮਤਲਬ ਇਸ ਗੱਲ ਨੂੰ ਮਹਿਸੂਸ ਕੀਤਾ, ਕੱਲ ਦਾ ਹੀ ਮੇਰਾ ਬੀਪੀ ਅਪ ਡਾਊਨ ਹੋਈ ਕਰਦਾ ਜੀ।
ਹੁਣ ਬੀਪੀ ਸੈੱਟ ਹੋ ਗਿਆ।
ਨਾ, ਹੁਣ ਮੇਰਾ ਸੈੱਟ ਹੋ ਗਿਆ। ਕੱਲ ਦਾ ਹੀ ਮੇਰਾ ਬੀਪੀ ਦਾ ਯਾਰ ਮੈਂ ਕਿਉਂ ਮੈਂ ਕਿਉਂ ਏਦਾਂ?
ਸ਼ੁਕਰੀਆ, ਸ਼ੁਕਰੀਆ। ਵਧੀਆ, ਵਧੀਆ, ਠੀਕ ਹੈ, ਓਕੇ।
ਜੱਟੂਵਾਲ ਦੇ ਸਾਬਕਾ ਸੂਬੇਦਾਰ ਮੇਜਰ ਮਦਨ ਲਾਲ ਦੀ ਹੋਈ ਘਰ ਵਾਪਸੀ। ਇੱਕ ਦਿਨ ਪਹਿਲਾਂ ਹੀ ਕੀਤੀ ਸੀ ਆਪ ਪਾਰਟੀ ਜੁਆਇਨ। ਦੀਨਾਨਗਰ ਹਲਕੇ ਦੇ ਪਿੰਡ ਜੱਟੂਵਾਲ ਦੇ ਕਰੀਬ ਪੱਚੀ ਸਾਲਾਂ ਤੋਂ ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਰਹੇ ਸਾਬਕਾ ਸੂਬੇਦਾਰ ਮੇਜਰ ਮਦਨ ਲਾਲ ਨੇ ਇੱਕ ਦਿਨ ਹੀ ਆਮ ਆਦਮੀ ਪਾਰਟੀ 'ਚ ਰਹਿਣ ਤੋਂ ਬਾਅਦ ਫਿਰ ਕਾਂਗਰਸ ਪਾਰਟੀ 'ਚ ਵਾਪਸੀ ਕੀਤੀ ਹੈ, ਜਿਸ ਦਾ ਵਿਧਾਇਕਾ ਅਰੁਣਾ ਚੌਧਰੀ ਦੀ ਰਿਹਾਇਸ਼ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਕੀ ਬੋਲੇ ਸਾਬਕਾ ਸੂਬੇਦਾਰ ਮਦਨ ਲਾਲ ਜੀ, ਆਓ ਸੁਣਦੇ।
ਮੈਂ ਰਿਟਾਇਰ ਸੂਬੇਦਾਰ ਮੇਜਰ ਮਦਨ ਲਾਲ, ਪਿੰਡ ਜੱਟੂਵਾਲ।
ਜੀ, ਥੋੜੇ ਦਿਨ ਪਹਿਲਾਂ ਲੱਗਾ ਸੀ ਪਤਾ ਤੁਸੀਂ ਆਪ ਪਾਰਟੀ ਜੁਆਇਨ ਕੀਤਾ ਤੇ ਅੱਜ ਫਿਰ ਕਾਂਗਰਸ ਪਾਰਟੀ ਦੇ ਮੈਡਮ ਦੇ ਘਰ ਤੇ ਪਹੁੰਚ ਕੇ ਜੁਆਇਨ ਕਰ ਰਹੇ ਹੋ, ਕੀ ਕਹਿਣਾ ਚਾਹਦੇ ਹੋ, ਕੀ ਗੱਲ ਕੀ ਹੋਈ?
ਮੈਂ ਜੀ ਛੱਬੀ ਸਾਲ ਹੋ ਗਿਆ ਕਾਂਗਰਸ ਜੁਆਇਨ ਕੀਤੇ। ਜਦੋਂ ਮੈਂ ਦੋ ਹਜ਼ਾਰ ਇੱਕ ਚ ਰਿਟਾਇਰ ਹੋਇਆ, ਹੁਣ ਤੋਂ ਲੈ ਕੇ ਟਿਲ ਡੇਟ ਤੱਕ ਮੈਂ ਕਾਂਗਰਸ ਦੇ ਕੰਧੇ ਨਾਲ ਕੰਧਾ ਮਿਲਾ ਕੇ ਬਾਬੂ ਅਸ਼ੋਕ ਜੀ, ਸ਼੍ਰੀਮਤੀ ਅਰੁਣਾ ਚੌਧਰੀ ਦੇ ਨਾਲ ਜੁੜੇ ਅਸੀਂ।
ਜੀ।
ਤੇ ਤਕਰੀਬਨ ਸਾਲ ਡੇਢ ਸਾਲ ਹੋ ਗਿਆ ਤੇ ਇਲੈਕਸ਼ਨ ਹੋਏ ਸੀ, ਸਰਪੰਚੀ ਦੇ ਇਲੈਕਸ਼ਨ ਹੋਏ ਸੀ। ਉਹ ਸਰਪੰਚ ਨਾਲ ਸਾਡੀ ਕੁਛ ਮਾੜੀ ਮੋਟੀ ਕਹਾ ਸੁਣੀ ਹੋ ਗਈ। ਉਸ ਤੋਂ ਬਾਅਦ ਨਾ ਮੈਂ ਉਹ ਸਰਪੰਚ ਨੇ ਮੈਨੂੰ ਪੁੱਛਿਆ, ਨਾ ਮੈਨੂੰ ਕਦੇ ਲੈ ਕੇ ਆਇਆ, ਉਹਨਾਂ ਦੇ ਰਾਹੀਂ ਅਸੀਂ ਆਉਂਦੇ ਰਹੇ ਹਾਂ। ਤੇ ਮੇਰੇ ਦਿਲ ਦੇ ਵਿੱਚ ਇਹ ਸ਼ੱਕ ਪੈ ਗਿਆ ਵੀ ਪਤਾ ਨਹੀਂ ਮੇਰੇ ਬਾਰੇ ਬਾਬੂ ਜੀ ਨਾਲ ਜਾਂ ਮੈਡਮ ਦੇ ਨਾਲ ਕੋਈ ਪਤਾ ਨਹੀਂ ਕੋਈ ਗੱਲ ਕੀਤੀ ਹੋਣੀ ਹੈ, ਜਿਸ ਕਰਕੇ ਬਾਬੂ ਜੀ ਨਾਰਾਜ਼ ਨੇ ਮੇਰੇ ਨਾਲ। ਅੱਜ ਤੋਂ ਸਾਲ ਪਹਿਲੇ ਵੀ ਮੇਰੀ ਬਾਬੂ ਜੀ ਨਾਲ ਗੱਲ ਹੋਈ ਸੀ ਨਵੇਂ ਸਾਲ 'ਚ, ਤੇ ਉਹ ਸ਼ਿਕਵਾ ਸ਼ਿਕਾਇਤ ਦੂਰ ਹੋ ਗਈ। ਉਦੋਂ ਤੋਂ ਲੈ ਕੇ ਟਿਲ ਡੇਟ ਤੱਕ ਮੈਂ ਫਿਰ ਬਾਬੂ ਜੀ ਨਾਲੋਂ ਪਿੱਛੇ ਰਿਹਾ, ਨਾ ਮੈਂ ਕਿਤੇ ਗਿਆ ਹੀ ਨਹੀਂ। ਅਚਾਨਕ ਹੀ ਪਰਸੋਂ, ਇਹ ਚਾਰ ਤਰੀਕ ਦੀ ਗੱਲ ਹੈ, ਕੁਝ ਸਾਡੇ ਪਿੰਡ ਦੇ ਬੰਦੇ ਉਹਨਾਂ ਨਾਲ, ਸ਼ਮਸ਼ੇਰ ਜੀ ਦੇ ਨਾਲ ਚੰਗਾ ਉਹਨਾਂ ਦਾ ਸੀ, ਉਹਨਾਂ ਦੇ ਨਾਲ ਮੈਂ ਕੰਮ ਕਰਨਾ, ਪਠਾਨਕੋਟ ਕੁਝ ਕੰਮ ਕਰੀਦਾ, ਲੋਕਲ ਹੀ ਕੰਮ ਕਰੀਦਾ। ਉਹ ਗਏ ਉਹਨਾਂ ਕੋਲ ਤੇ ਮੈਂ ਵੀ ਉਹੀ ਗੱਡੀ 'ਚ ਬੈਠਾ ਤੇ ਮੈਨੂੰ ਕਹਿੰਦੇ ਚੱਲ ਚੱਲੀਏ। ਮੈਂ ਦੋ ਮਿੰਟ ਚਲੇ ਗਿਆ ਉਹਨਾਂ ਦੇ ਨਾਲ, ਮੈਨੂੰ ਨਹੀਂ ਪਤਾ ਮਾਜ਼ਰਾ ਕੀ ਹੈ। ਉੱਥੇ ਜਾ ਕੇ ਤੇ ਉਹਨਾਂ ਜੁਆਇਨ ਕੀਤੀ ਪਾਰਟੀ ਤੇ ਉਹ ਮੈਨੂੰ ਕਹਿੰਦੇ ਤੂੰ ਵੀ ਆ ਜਾ। ਮੈਂ ਕਿਹਾ ਯਾਰ ਮੈਂ ਤੇ ਜੁਆਇਨ ਕਰ। ਸੁਰਿੰਦਰ ਸਰਪੰਚ ਵੀ ਨਾਲ ਹੀ, ਸੁਰਿੰਦਰ ਸਰਪੰਚ ਵੀ ਕਹਿੰਦਾ ਨਹੀਂ ਯਾਰ ਸਾਡੀ ਗੱਲ 'ਚ ਸੋਫਾ ਨਾ ਪਾਓ, ਦੇਖੋ ਉਹਦੀ ਪਿੱਠ ਸੁਣਦੀ ਹੈ। ਮੈਂ ਵੀ ਆਖਿਆ ਨਹੀਂ, ਲੇਕਿਨ ਉਹ ਕਹਿੰਦੇ ਨਹੀਂ ਜ਼ਿਆਦਾ ਆ ਜਾਏ ਤਾਂ ਪਾ ਲਓ। ਮੈਂ ਕਿਹਾ ਚਲੋ ਪਾ ਲਓ। ਫਿਰ ਦੱਸੋ ਤੁਸੀਂ ਦੋ ਗੱਲਾਂ ਕਹਿਣੇ ਚਾਹੁੰਦੇ ਹੋ। ਮੈਂ ਉੱਥੇ ਵੀ ਇਹੋ ਗੱਲ ਕਹੀ, ਮੈਂ ਵੀ ਪੰਜੀ ਛੱਬੀ ਸਾਲ ਹੋ ਗਏ ਮੈਨੂੰ ਕਾਂਗਰਸ ਨਾਲ ਜੁੜੇ ਤੇ ਮੇਰੀ ਰੀੜ੍ਹ ਦੀ ਹੱਡੀ ਹੈ ਕਾਂਗਰਸ ਮੇਰੀ। ਰਸ ਰਸ ਦੇ ਵਿੱਚ ਸਾਡੇ ਬਜ਼ੁਰਗ ਵੀ ਅਹ ਜੁੜੇ ਦੇ ਸੀ ਇਹਨਾਂ ਨਾਲ, ਅਸੀਂ ਵੀ ਜੁੜੇ ਦੇ। ਬਾਬੂ ਜੀ ਮੈਂ ਬਹੁਤ ਮਾਨ ਸਨਮਾਨ ਕਰਦੇ, ਮੈਡਮ ਵੀ, ਤੇ ਕੁਛ ਐਵੇਂ ਗਿਲਾ ਸ਼ਿਕਵਾ ਵਿੱਚ ਦਿਲ ਦੇ ਵਿੱਚ ਥੋੜਾ ਜਿਹਾ ਆ ਗਿਆ ਸੀ, ਇਸ ਕਰਕੇ ਮੈਂ ਫਿਰ ਜਾਣਾ ਥੋੜਾ ਬੰਦ ਕਰ ਦਿੱਤਾ। ਨਾ ਮੈਨੂੰ ਕਿਨ ਖੜਿਆ, ਕਿਉਂਕਿ ਜਿਹੜੇ ਨੁਮਾਇ- ਨਾ ਤੇ ਮੈਂ ਮੈਂਬਰ ਹੈ, ਨਾ ਮੈਂ ਸਰਪੰਚ ਹੈ, ਨਾ ਮੈਂ ਕੋਈ ਬਲਾਕ ਸਮਿਤੀ ਮੈਂਬਰ ਹੈ, ਨਾ ਮੈਂ ਚੇਅਰਮੈਨ ਹੈ, ਕੁਝ ਵੀ। ਲੇਕਿਨ ਅਸੀਂ ਦਿਲੋਂ, ਕਿਉਂਕਿ ਪੰਜਾਬ ਗਵਰਨਮੈਂਟ ਦਾ ਤੇ ਸਾਨੂੰ ਇੱਕ ਨਵੇਂ ਪੈਸੇ ਦਾ ਫਾਇਦਾ ਨਹੀਂ। ਅਸੀਂ ਇੱਕ ਬੀਇੰਗ ਏ ਪਿੰਡ ਦੇ ਵੋਟਰ ਹੁੰਦੇ ਆ, ਕੇਂਦਰ ਸਰਕਾਰ ਦੇ ਅੰਡਰ ਆਉਂਦੇ, ਲੇਕਿਨ ਫਿਰ ਵੀ ਅਸੀਂ ਕਿ ਜਦ ਸਰਕਾਰ ਨੇ ਵੋਟ ਦਾ ਅਧਿਕਾਰ ਦਿੱਤਾ ਤੇ ਸਾਨੂੰ ਉਹਦਾ ਇਸਤੇਮਾਲ ਕਰਨਾ ਚਾਹੀਦਾ। ਇਹੋ ਗੱਲ ਸੋਚ ਕੇ ਤੇ ਬਾਬੂ ਜੀ ਦੇ ਨਾਲ ਅਸੀਂ ਜੁੜੇ ਸੀ ਤੇ ਹੁਣ ਤੱਕ ਬਹੁਤ ਵਧੀਆ ਕੰਮ ਚੱਲਦਾ ਰਿਹਾ। ਵਿੱਚੋਂ ਥੋੜੀ ਜਿਹੀ ਕੜੀ ਥੋੜੀ ਜਿਹੀ ਟੁੱਟ ਗਈ ਐਵੇਂ, ਤੇ ਉਹ ਮੈਂ ਦਿਲ 'ਚ ਇਹ ਸੋਚਿਆ ਵੀ ਪਤਾ ਨਹੀਂ ਬਾਬੂ ਜੀ ਮੇਰੇ ਨਾਲ ਨਾਰਾਜ਼, ਫਿਰ ਮੈਂ ਵੀ ਨਹੀਂ ਆਣਾ ਸ਼ੁਰੂ ਕੀਤਾ।
ਸੂਬੇਦਾਰ ਸਾਹਿਬ, ਪੱਚੀ ਛੱਬੀ ਸਾਲ ਦੀ ਗੱਲ ਕਰ ਰਹੇ ਹੋ, ਪੱਚੀ ਸਾਲ ਤੁਸੀਂ ਕਾਂਗਰਸ ਪਾਰਟੀ ਨਾਲ ਰਹੇ ਹੋ।
ਤੇ ਉਹ ਫਿਰ ਹਾਂਜੀ। ਹਾਂਜੀ।
ਇੱਕ ਦਿਨ 'ਚ ਤੁਸੀਂ ਇੰਨੇ ਪੁਲ ਬੰਨ ਤੇ ਆਪ ਪਾਰਟੀ ਦੇ ਜੀ ਐਦਾਂ ਹੋ ਗਿਆ, ਐਦਾਂ ਹੋ ਗਿਆ। ਮੇਰੇ ਕਹਿਣ ਦਾ ਮਤਲਬ, ਮੈਂ ਇਹ ਗੱਲ ਕਹਿਣਾ ਚਾਹੁੰਦਾ, ਜੇ ਨਾਰਾਜ਼ਗੀ ਤੁਹਾਡੀ ਸੀ ਪਿੰਡ ਲੈਵਲ ਦੀ ਸੀ, ਉਹ ਵੱਡੇ ਲੀਡਰ ਨਾਲ ਸੀ?
ਉਹ ਬਾਬੂ ਜੀ ਨਾਲ ਸਾਡੀ ਗੱਲ ਹੋ ਗਈ, ਉਹ ਸ਼ਿ- ਗਿਲਾ ਸ਼ਿਕਵਾ ਦੂਰ ਹੋ ਗਿਆ।
ਚਲੋ ਹੁਣ ਆ ਗਏ, ਆ ਗਏ
ਫੋਨ ਤੇ ਗੱਲ ਹੋ ਗਈ ਤੇ ਮੈਂ ਘਰ ਵਾਪਸੀ ਦੁਬਾਰਾ ਕਰ ਲਈ ਹੈ।
ਕਾਂਗਰਸ ਪਾਰਟੀ ਨੇ।
ਮੈਂ ਬੜਾ ਮਤਲਬ ਇਸ ਗੱਲ ਨੂੰ ਮਹਿਸੂਸ ਕੀਤਾ, ਕੱਲ ਦਾ ਹੀ ਮੇਰਾ ਬੀਪੀ ਅਪ ਡਾਊਨ ਹੋਈ ਕਰਦਾ ਜੀ।
ਹੁਣ B P set ਹੋ ਗਿਆ।
ਨਾ ਹੁਣ ਮੇਰਾ ਸੈੱਟ ਹੋ ਗਿਆ। ਕੱਲ ਦਾ ਹੀ ਮੇਰਾ ਬੀਪੀ ਦਾ ਯਾਰ ਮੈਂ ਕਿਉਂ ਮੈਂ ਕਿਉਂ ਏਦਾਂ
ਸ਼ੁਕਰੀਆ, ਸ਼ੁਕਰੀਆ।
ਵਧੀਆ, ਵਧੀਆ, ਠੀਕ ਹੈ, ਓਕੇ।